ਰੂਹ ਖੁਸ਼ਕ ਥਲਾਂ ਜਿਉਂ ਹੋਈ, ਜਿੰਦ ਪ੍ਰੇਮ ਦਾ ਮੰਗੇ ਪਾਣੀ।
ਚਾਲੂ।
ਉਦੋਂ ਦੀ ਚਾਲੂ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਣਾ ਪਾਰਸਲ ਆਇਆ ਵਾ, ਦੇਖਦੇ ਹਾਂ, ਦਰਸ਼ਨ ਕਰਦੇ ਹਾਂ ਕੀ ਨਿਕਲਦਾ ਵਿੱਚੋਂ।
ਲੱਗੀ ਉਰੇ ਜੇ ਤੇ ਲੱਗੀ ਉਰੇ।
ਆਉਂਦੇ ਸ਼ਸਤਰਾਂ ਤਿਲਕ ਲੈ ਅਕਾਲ ਬਾਜਾਂ ਵਾਲਾ ਨਾਲ ਯੋ ਵਿਜ਼ੀ ਲੱਗ ਗਿਆ ਕੱਟ ਕਣੀਜੀ। ਸ਼ਸਤਰਾਂ ਨੂੰ ਤਿਲਕ ਆਉਂਦੇ ਹੀ ਹੁਣ ਕੈਪਚਰ ਪਾਵਾਂਗੇ ਆਪਾਂ ਸ਼ਸਤਰਾਂ ਲਿਆਉਂਦੇ ਤਿਲਕ
ਦਰਸ਼ਨ ਦੇਣ ਤੋਂ ਪਹਿਲਾਂ ਹੀ ਤਿਲਕ ਲਿਆ।
ਦਰਸ਼ਨ। ਹੱਥ ਰੱਖੋ। ਇਹ ਕਟਰ ਪਿਆ ਸੀ ਨਾ ਇੱਥੇ।
ਇੱਥੇ ਹੀ।
ਲਓ ਜੀ, ਕਰੋ ਦਰਸ਼ਨ ਮੇਲੇ, ਲਵਾਓ ਹਾਜ਼ਰੀ ਦੀ, ਲਵਾ ਕੇ ਹਾਜ਼ਰੀ।
ਛੱਡੋ।
ਚੱਲਦੀ ਰਹਿਣ।
ਕੀ ਫਤਿਹ।
ਤੇਗ ਬਾਰੀ ਜਾਵੇ ਫਤਿਹ ਪਾਵੇ ਮੋਨਾ ਗੱਡੀਆਂ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਅਕਾਲ ਹੀ ਅਕਾਲ। ਪੰਥ ਬਾਜਾਂ ਵਾਲਾ ਨਾਲ।
ਸਿੱਧਾ ਹੀ ਇੱਕ ਸੈਂਟਰ ਤੇ ਮਾਰੋ ਕਟਰ।
ਨਹੀਂ ਬਾਬਾ ਜੀ, ਲੱਗ ਗਈ ਤਾਂ ਸਵਾਦ।
ਇਹ ਵੀਡੀਓ ਬਣਦੀ ਤੁਹਾਡੀ।
ਪਤਾ ਨਹੀਂ, ਕੋਈ ਗੱਲ ਨਹੀਂ, ਆਪਾਂ ਸ਼ਸਤਰਾਂ ਦਰਸ਼ਨ ਕਰਾਉਂਦੇ ਹਾਂ, ਕੀ ਨਿਕਲਦਾ। ਫੜ ਲਓ, ਫੜ ਲਓ, ਇਹ ਗਿਆ ਜੇ। ਮੈਂ ਛੇਕ ਕਰਤਾ ਹੀ ਸ਼ਸਤਰਾਂ ਨੇ ਪਹਿਲੀਆਂ ਹੀ।
ਰੁਕ ਜਾਓ, ਰੁਕ ਜਾਓ, ਰੁਕ ਜਾਓ।
ਦਿਓ ਬਾਬਾ ਜੀ ਕਾਤਲ, ਦਿਓ ਕਾਤਲ। ਸ਼ੂ ਜਗੜੰ ਨਗੜੰ ਬਾਗੜੰ ਵਾਜੇ ਗਾਗੜੰ ਗਾਜੀ ਮਹਾ ਗਜ ਗਾਜੇ। ਅਰਥ ਕਿਰਪਾਨ ਖੰਡੋ ਖੜਗ ਤਬਕ ਤਬਰ ਤੀਰ ਸੈਫ ਸਿਰੋਹੀ ਸਹਤੀ ਯਹ ਹਮਾਰੇ ਪੀਰ। ਅੱਗੋਂ ਵਿੰਗਾ ਸਾਡਾ ਪੀਰ। ਅਸੀਂ ਬਾਬਾ ਜੀ ਮਜ਼ਾਕ ਕਰਦੇ ਆ ਨਹੀਂ।
ਆ ਵੇਖੋ ਜੀ, ਇਸ ਤਰ੍ਹਾਂ ਦੇ ਵੀ ਹੁੰਦੇ ਰਾਜਸਥਾਨੀ ਸ਼ਸਤਰ ਹੁੰਦੇ ਆ ਵੀ ਸੈਲਫ ਡਿਫੈਂਸ ਦੇਣ ਲਈ। ਵੱਡਾ ਸ਼ਸਤਰ ਆ, ਆਪਦੇ ਮੱਥੇ ਜਾ ਬੈਲ ਮੁਰੇ ਮਾਰ।
ਆਪਣੇ
ਪੁੱਠਾ ਹੀ ਮੁੱਠਾ ਫਿੱਟ ਕੀਤਾ। ਕੋਈ ਨਹੀਂ, ਬੱਚੇ ਜੀ,
ਬੱਚੇ।
ਇਹਨਾਂ ਨੂੰ ਪਤਾ ਸਿੰਘਾਂ ਦੇ ਕੋਲ ਆਉਂਦੇ ਸਿੰਘ ਕੀ ਕੋ ਕਰਦੇ। ਕਿਰਪਾਨ ਮੁੱਠਾ ਦੱਸ ਕਿਹੜਾ ਹੁਣ ਵੀਰਿਆ, ਮੇਰਾ ਮੱਥੇ ਤੇ ਮਾਰਨੀ, ਮੈਂ ਮਜ਼ਾਕ ਨਾਲ ਮਜ਼ਾਕ ਟੁੱਟ ਜੇ ਭਾਵੇਂ।
ਕਰੇ ਤਾਂ ਬਦਾਮੀ।
ਵੈਰੀ ਗੁੱਡ, ਸ਼ਾਬਾਸ਼। ਖੋਸ ਵੀ ਤੇ ਖੋਸ ਬਾਬਿਆਂ ਖੋਸ, ਬਾਬੇ ਖੋਸ ਨੇ ਅੱਜ ਖੋਸ। ਸੋਹਣੀ ਕਿਰਪਾਨ ਝਟੰਗੇ ਵਾਲੀ, ਓਰੀਜਨਲ ਫਿਟਿੰਗਸ ਤੇ ਗਾ ਮੈਨੂੰ ਇੱਥੇ ਹਸਾਇਆ ਹੋਰ ਤੇ ਕੋਈ ਨਹੀਂ। ਲਿਖਿਆ ਬਾਬਾ ਜੀ, ਤੁਸੀਂ ਪਿਛਲੀ ਵੀਡੀਓ ਜਾ ਕੇ ਨਾ ਪਲਾਸ ਕੀ ਕਰਨਾ, ਆਹ ਕੰਮ ਹੁੰਦਾ ਪਲਾਸ।
ਪੁਲਿਸ ਨੇ ਕਾਰਵਾਈ ਪਾ ਦਿੱਤੀ ਆ।
ਤੇ ਬਾਬਿਆਂ ਨੇ ਵੀ ਫਿਰ ਪਾ ਦਿੱਤੀ ਹੈ। ਲਓ ਜੀ, ਕਰੋ ਦਰਸ਼ਨ ਸਰੋਹੀ ਦੇ ਪੁਰਾਤਨ ਸ਼ਸਤਰ। ਮੁੱਠਾ ਬਹੁਤ ਸੋਹਣਾ ਹੈ। ਸ਼ੀਲਾ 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 ਲਿਖਿਆ ਆ ਜੋ ਰਹੇ ਨੇ ਕਹੀਏ ਦੇ। बहुत खूब, बहुत खूब बाबा जी, बहुत ही खूब। यो भी स्केलो है बाबा जी, यो भी स्केलो है, मानते हैं बाबा जी, यो भी स्केलो और यो भी स्केलो, he is also स्केलो। ਇਹ ਸਾਰੇ ਸ਼ਸਤਰ ਵੇਖ ਲਓ, ਤੁਸੀਂ ਦਰਸ਼ਨ ਕਰ ਸਕਦੇ ਆ। ਸੂਰਯਵੰਸ਼ੀ ਪੁਰਾਤਨ ਆ, ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਟਾਈਮ ਪੁਰਾਣਾ ਆ। ਇਹ ਨੇ ਵੀ ਘਰਾਂ ਦੇ ਵਿੱਚ ਰੱਖੇ ਹੁੰਦੇ ਕਈਆਂ ਨੇ ਵੀ ਉਹੀ ਆ। ਆ ਵੇਖੋ, ਸਾਰਾ ਜੰਗ ਨਾਲ ਵਰਤਿਆ ਹੋਇਆ, ਜੰਗ ਦੇ ਵਿੱਚ ਜੰਗਾਲ ਪੂਰਾ ਲੱਗਾ ਆ, ਓਰੀਜਨਲ ਪੀਸ ਹੈ। ਕਈ ਦੇ ਨਾ ਮਾਰ ਕੇ ਵਿਖਾ ਦੇਣ, ਲਓ ਜੀ ਸਾਡੇ ਕੋਲ ਓਰੀਜਨਲ ਪੜਦਾਦਿਆਂ ਦਾ ਪਿਆ ਜੀ, ਉਹਨਾਂ ਵਰਤਿਆ ਜੀ। ਬਟ ਵਰਤਿਆ ਕਿੱਥੋਂ ਪਤਾ ਲੱਗਦਾ? ਆਹ ਚੀਜ਼ਾਂ ਵੇਖੋ, ਵਰਤੇ ਹੋਏ ਇੱਥੋਂ ਪਛਾਣ ਆਉਂਦੀ ਹੈ। ਠੀਕ ਹੈ, ਆਹ ਸਾਰੇ ਕੱਟ ਪਏ ਕਿਰਪਾਨਾਂ ਦੇ ਮਾਰ ਮਾਰ ਕੇ, ਅਗਲਿਆਂ ਨੇ ਕਿਰਪਾਨਾਂ ਮਾਰੀਆਂ ਕਿਰਪਾਨ ਨਾਲ। ਸਕੇਲੇ ਦੀ ਜਿਹੜੀ ਟੁੱਟਦੀ ਨਹੀਂ ਗੀ। ਠੀਕ ਹੈ, ਵੇਖੋ ਆਪ ਜੀ ਦਰਸ਼ਨ ਕਰੋ, ਓਰੀਜਨਲ ਪੀਸ। ਐਵੇਂ ਨਹੀਂ ਆਉਂਦੇ, ਅਗਲਿਆਂ ਨੇ ਤਿਲਕ ਲੈ ਲਏ ਉਂਗਲਾਂ ਦੇ, ਉਹ ਖੇਡਾਂ ਇਹਨਾਂ ਦੇ ਵਿੱਚ ਤਾਈਆਂ ਹੋਈਆਂ ਵੱਲੋਂ ਆਉਂਦਾ ਤਿਲਕ ਲਵਾਇਆ ਉਹਨਾਂ ਨੇ, ਬਾਕੀ ਕੰਮ ਬਾਅਦ 'ਚ ਕੀਤੇ ਉਹਨਾਂ ਨੇ। ਇਹ ਯੋਧੇ ਕਿਸੇ ਦਾ ਤਗੜੇ ਦਾ ਹੀ ਹੱਥ ਦਾ, ਸੂਰਮੇ ਦਾ ਹੀ ਆ ਕਿਸੇ ਦਾ, ਜਿਹਨੇ ਐਂ ਮਾਰ ਮਾਰ ਕੇ ਕੁੜੀ ਹੱਥ ਧੌਣਾ ਦੋ ਕੀਰਤਨਾਂ ਹੋਈਆਂ ਇੱਕ ਦੀਆਂ। ਵੇਖੋ ਜੀ, ਬਾਈ ਕਿਸੇ ਮੁਗਲ ਦਾ ਹੀ ਆ।
ਨਹੀਂ ਸਕੇਲੇ ਦਾ ਜਾਪਦਾ ਸ਼ੈਂਕ ਸਕੇਲੇ ਦਾ ਸ਼ੈਂਕ। ਬਾਕੀ ਇਹ ਕਲੀਅਰ ਨਹੀਂਗਾ, ਚੈੱਕ ਕਰਾਂਗੇ ਖੋਲ ਕੇ। ਲਓ ਜੀ, ਨਵਾਂ ਸਟਾਕ ਹਾਜ਼ਰ। ਜਿਹੜੀ ਫੋਨ ਇੰਟਰਸਟਿਡ ਆ, ਕਾਲ ਮੈਸੇਜ ਕਰ ਲਿਓ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਗਜਾਵੇ ਫਤਿਹ ਪਾਵੇ ਸਗਲੋ ਮਹਾਰਾਜ ਜੀਆਂ ਨੂੰ ਭਾਵੇ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਗੁਰਬਰਿਆ ਅਕਾਲ। ਸ਼ਾਗੜੰ ਨਾਗੜੰ ਬਾਗੜੰ ਬਾਜੇ ਗਾਗੜੰ ਗਾਜੀ ਹਾਂ ਗਾਜੀ। ਅਸੀਂ ਹੁੰਦੇ ਸੂਰਮੇ, ਅਸੀਂ ਹੈਗੇ ਆ ਟੱਬਰ ਕੁਸਰੂ।
ਹਰੀਓ।
ਜਿੱਧਰ ਸਾਡਾ ਦਾਅ ਲੱਗੇਗਾ ਅਸੀਂ ਉੱਧਰ ਲੈ ਜਾਣਾ। ਅਸੀਂ ਹੈਗੇ ਫੌਜਾਂ ਨੂੰ ਸਪਲਾਈ ਕਰਨ ਵਾਲੇ, ਫੌਜਾਂ ਨੂੰ ਸ਼ਸਤਰ ਸਪਲਾਈ ਕਰਨ ਵਾਲੇ। ਅਸੀਂ ਇਸ ਤਰ੍ਹਾਂ ਕੱਢ ਕੱਢ ਕੇ ਸ਼ਸਤਰ ਸਪਲਾਈ ਕਰੀ ਜਾਣੇ, ਇੰਜ ਫਿਰ ਇੰਜ ਫਿਰ ਇੰਜ, ਫਿਰ ਆਪਣੇ ਜੋਗਾ ਵੀ ਰੱਖ ਲੈਣਾ ਇੱਕ ਅੱਧਾ। ਅਸੀਂ ਕਿ ਸਾਰੇ ਦੇ ਦੇਣੇ। ਠੀਕ ਹੈ।